ਹੋਇਆ ਭਾਈ ਇਹੀ ਸੀਗਾ ਕਿ ਕੁੜੀ ਕੁੜੀ ਭੱਜ ਗਏ ਸੀ ਆਪਸ 'ਚ ਉਹਨਾਂ ਨੇ। ਉਹਨਾਂ ਪਤਾ ਨਹੀਂ ਕੋਈ ਸਾਨੂੰ ਭੱਜਣ ਤੋਂ ਬਾਅਦ ਹੀ ਸਾਨੂੰ ਪਤਾ ਲੱਗੇ ਨੇ। ਅਸੀਂ ਰਿਪੋਰਟ ਕਰਾਇਆ ਸੀ ਥਾਣੇ ਦੇ ਮੌਕੇ ਤੇ, ਉਸੇ ਦਿਨ ਪਰ ਰਿਪੋਰਟ ਕਰਾਇਆ ਸੀ। 3 ਦਿਨ ਬਾਅਦ, 3 ਦਿਨ ਬਾਅਦ ਹੀ ਲੱਭ ਕੇ ਲਿਆਇਆ ਵਾ, ਤੀਜੇ ਦਿਨ ਆ ਗਏ ਸੀ।
ਕੁੜੀ ਇੰਨਾ ਪੜ੍ਹਦੀ ਸੀ, ਖੇਡਦੀ ਸੀ ਜਾਂ ਕੀ ਕਰਦੀ ਸੀ?
ਸਾਨੂੰ ਕੁਝ ਵੀ ਨਹੀਂ ਪਤਾ ਭਾਜੀ, ਸਾਨੂੰ ਤਾਂ ਭੱਜਣ ਤੋਂ ਬਾਅਦ ਪਤਾ ਲੱਗਿਆ ਨੇ ਭਾਜੀ। ਤੇ ਕੋਈ ਥਾਣੇ 'ਚ ਆ ਕੇ ਕਹਿੰਦਾ ਸੀ ਵੀ ਵਿਆਹ ਕਰਾਉਣਾ ਵਾ ਕੁੜੀ ਕੁੜੀ ਦਾ, ਤਾਂ ਸਾਡੇ ਮੁਲਾਜ਼ਮ ਸਾਹਿਬ ਨੇ ਕਿਹਾ ਸੀ ਕਿ ਪੁੱਤ ਦੋਨੋਂ ਕੁੜੀ ਦਾ ਵਿਆਹ, ਕੁੜੀਆਂ ਕੁੜੀ ਦਾ ਵਿਆਹ ਨਹੀਂ ਹੁੰਦਾ ਵਾ। ਸਾਡੀ ਗਲਤੀ ਨੇ ਭਾਈ, ਸਾਡੇ ਘਰ ਦੇ ਅੰਦਰ ਹੋਏ ਨੇ, ਸਾਡੀ ਗਲਤੀ। ਹੁਣ ਭਾਜੀ ਉਹਨਾਂ ਦੇ ਹੈ ਨਹੀਂ, ਉਹਨੇ ਆ ਕੇ ਸਾਨੂੰ ਫਾਂਹ ਤੋਂ ਦਿੱਤਾ ਹੀ ਨਹੀਂ ਭਾਜੀ, ਹੈ ਕਿ ਨਹੀਂ? ਉਹਨੂੰ ਕਹਿ ਵੀ ਨਹੀਂ ਸਕਦੇ ਆਪਾਂ।
ਸਮਾਪਤ ਕਰ ਲਈ।
ਨਹੀਂ ਪਤਾ ਹਲੇ ਘਰਦਿਆਂ ਨੇ ਕਿਸੇ ਨੂੰ ਪਤਾ ਸੀ ਕਿ ਇੱਦਾਂ ਕभी ਕਈ ਨਹੀਂ ਹੋ ਸਕਦਾ ਵਾ। ਇਹ ਤਾਂ ਹੁਣ ਤੋਂ ਬਾਅਦ ਹੀ ਸਾਨੂੰ ਪਤਾ ਲੱਗੇ ਨੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। Ludhiana ਦੇ ਦੁਗਰੀ ਇਲਾਕੇ ਤੋਂ ਇੱਕ ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆ ਰਹੀ ਹੈ। 13 ਸਾਲ ਦੀ ਕੁੜੀ ਨੇ ਕੀਤੀ ਖੁਦਕੁਸ਼ੀ। ਮਾਮਲਾ ਜਾਣ ਲੈਂਦੇ ਹਾਂ, ਪਰਿਵਾਰਕ ਮੈਂਬਰ ਮੇਰੇ ਨਾਲ ਮੌਜੂਦ ਨੇ। ਕਿ ਸਰ, क्या नाम है आपका?
हलीम नाम है।
जो ये 13 साल की लड़की है, कौन है?
मेरी लड़की है।
अच्छा, क्या नाम है लड़की का?
मुस्कान नाम।
मुस्कान। ये क्या हुआ था, क्यों सुसाइड की?
अब ये नहीं पता, अब उसी को हमको क्या पता, अब किसी के थोड़ी कह सकते हैं क्या कैसे किया नहीं किया।
ਸਰ, ਤੁਹਾਡਾ ਕੀ ਨਾਮ ਹੈ?
ਭੱਜਣ ਤੋਂ ਬਾਅਦ ਹੀ ਪਤਾ ਲੱਗਿਆ।
ਤੁਹਾਡਾ ਕੀ ਨਾਮ ਹੈ?
ਹਕੀਮ ਭਾਜੀ।
ਹਕੀਮ ਜੀ, ਕੀ ਹੋਇਆ ਕੀ ਹੈ?
ਹੋਇਆ ਭਾਜੀ ਇਹੀ ਸੀਗਾ ਕਿ ਕੁੜੀ ਕੁੜੀ ਭੱਜ ਗਏ ਸੀ ਆਪਸ 'ਚ ਉਹਨਾਂ ਨੇ। ਉਹਨਾਂ ਪਤਾ ਨਹੀਂ ਕੋਈ ਸਾਨੂੰ ਭੱਜਣ ਤੋਂ ਬਾਅਦ ਹੀ ਸਾਨੂੰ ਪਤਾ ਲੱਗੇ ਨੇ। ਅਸੀਂ ਰਿਪੋਰਟ ਕਰਾਇਆ ਸੀ ਥਾਣੇ ਦੇ ਮੌਕੇ ਤੇ, ਉਸੇ ਦਿਨ ਪਰ ਰਿਪੋਰਟ ਕਰਾਇਆ ਸੀ। 3 ਦਿਨ ਬਾਅਦ, 3 ਦਿਨ ਬਾਅਦ ਹੀ ਲੱਭ ਕੇ ਲਿਆਇਆ ਵਾ, ਤੀਜੇ ਦਿਨ ਆ ਗਏ ਸੀ। ਆਪਣੇ ਕੱਲ ਹੋਇਆ, ਕੱਲ 6 ਵਜੇ ਗਏ ਆਪਣੇ ਘਰੇ, ਠੀਕ ਹੈ, 6 ਵਜੇ ਘਰ ਤੋਂ ਬਾਅਦ ਜਾਣਗੇ ਸਲਾਹ ਕਰਕੇ। ਫਿਰ ਜਾ ਕੇ ਦੇਖਿਆ ਤਾਂ ਬਾਅਦ 'ਚ 10 ਮਿੰਟ ਬਾਅਦ ਕਿਤੇ ਬਾਹਰ ਬੈਠੇ ਸੀ ਆਪਾਂ, ਤੇ ਬਾਹਰ ਕੇ ਸੁਸਾਈਡ ਕਰ ਲਿਆ, ਸਾਨੂੰ ਪਤਾ ਨਹੀਂ ਲੱਗਿਆ।
ਅੱਛਾ, ਤੇ ਉਹ ਦੂਜੀ ਕੁੜੀ ਕੌਣ ਸੀਗੀ ਤੇ ਕੀ ਲੱਗਦਾ ਤੁਹਾਨੂੰ?
ਸਾਨੂੰ ਕੋਈ ਸਾਡਾ ਕੋਈ ਰਿਸ਼ਤੇਦਾਰ ਨਹੀਂ ਭਾਜੀ, ਔਰ ਸਾਡੇ ਹੈ ਉਹਦੇ ਮੁਹੱਲੇ ਦੇ ਨੇ ਹੈਗੇ, ਉਹਨਾਂ ਨੂੰ ਨਾਮ ਸਾਨੂੰ ਕੁਝ ਪਤਾ ਨਹੀਂ ਹੈਗਾ। ਸਾਡੇ ਨਾਲ ਕੋਈ ਵਾਕਫ ਨਹੀਂ ਹੈਗਾ, ਇਹਨਾਂ ਆਪਾਂ ਜਾਣਦੇ ਸੀ ਪਹਿਲੇ।
ਉਹ ਕੁੜੀ ਇੰਨਾ ਪੜ੍ਹਦੀ ਸੀ, ਖੇਡਦੀ ਸੀ ਜਾਂ ਕੀ ਕਰਦੀ ਸੀ?
ਸਾਨੂੰ ਕੁਝ ਵੀ ਨਹੀਂ ਪਤਾ ਭਾਜੀ, ਸਾਨੂੰ ਤਾਂ ਭੱਜਣ ਤੋਂ ਬਾਅਦ ਪਤਾ ਲੱਗਿਆ ਨੇ ਭਾਜੀ। ਤੇ ਕੋਈ ਥਾਣੇ 'ਚ ਆ ਕੇ ਕਹਿੰਦਾ ਸੀ ਵੀ ਵਿਆਹ ਕਰਾਉਣਾ ਵਾ ਕੁੜੀ ਕੁੜੀ ਦਾ, ਤਾਂ ਸਾਡੇ ਮੁਲਾਜ਼ਮ ਸਾਹਿਬ ਨੇ ਕਿਹਾ ਸੀ ਕਿ ਪੁੱਤ ਦੋਨੋਂ ਕੁੜੀ ਦਾ ਵਿਆਹ, ਕੁੜੀਆਂ ਕੁੜੀ ਦਾ ਵਿਆਹ ਨਹੀਂ ਹੁੰਦਾ ਵਾ। ਕਹਿੰਦਾ ਤੁਹਾਡੇ ਲਈ ਤਾਂ ਹੁਣ ਤਾਂ ਸਜ਼ਾ ਵੀ ਨਿਕਲ, ਪਹਿਲੇ ਕੋਈ ਸਜ਼ਾ ਨਹੀਂ ਸੀਗਾ, ਹੁਣ ਤਾਂ ਸਜ਼ਾ ਵੀ ਨਿਕਲ ਗਏ ਨੇ। ਕਹਿੰਦਾ ਹੁਣ ਤਾਂ ਕੋਈ ਕਾਰਵਾਈ ਨਹੀਂ ਹੋ ਸਕਦਾ। ਤਾਂ ਕੁੜੀ ਕੁੜੀ ਦੀ ਸਲਾਹ ਕਰਤਾ ਸੀ, ਕਹਿੰਦਾ ਆਪਣੇ ਆਪਣੇ ਘਰੇ ਜਾਓ, ਇਹ ਆਪਣੇ ਘਰੇ ਗਏ, ਉਹ ਸਹੀ ਨੇ, ਇਹ ਆਪਣੇ ਆਪ ਨੂੰ ਖੁਦਕੁਸ਼ੀ ਕਰ ਲਏ।
ਅੱਛਾ, ਉਹ ਕਹਿੰਦੇ ਕਿ ਅਸੀਂ ਸਹੀ ਹਾਂ ਤੇ ਤੁਸੀਂ ਗਲਤ ਹੋ।
ਉਹੀ ਕਹਿੰਦੇ ਨੇ। ਹੁਣ ਤਾਂ ਇਹ ਨਹੀਂ, ਉਹ ਉਹਨਾਂ ਕੁਝ ਨਹੀਂ ਬੋਲਦੇ ਨੇ, ਉਹਨਾਂ ਕੁਝ ਬੋਲਦੇ ਨੇ, ਸਾਡੇ ਨਾਲ ਉਹਨਾਂ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੇ ਨਾਲ।
ਅੱਛਾ, ਤੇ ਹੁਣ ਪੁਲਿਸ ਤੋਂ
ਸਾਡੀ ਗਲਤੀ ਨੇ ਭਾਈ, ਸਾਡੇ ਘਰ ਦੇ ਅੰਦਰ ਹੋਏ ਨੇ, ਸਾਡੀ ਗਲਤੀ ਹੈ। ਹੁਣ ਤਾਂ ਭਾਜੀ ਉਹਨਾਂ ਦੇ ਹੈ ਨਹੀਂ, ਉਹਨੇ ਆ ਕੇ ਸਾਨੂੰ ਫਾਂਹ ਤੋਂ ਦਿੱਤਾ ਹੀ ਨਹੀਂ ਭਾਜੀ, ਹੈ ਕਿ ਨਹੀਂ? ਉਹਨੂੰ ਕਹਿ ਵੀ ਨਹੀਂ ਸਕਦੇ ਆਪਾਂ। ਮੁਲਾਜ਼ਮ ਸਾਹਿਬ ਤੇ ਸਾਡੇ ਸਾਰੇ ਦੇ ਸਾਹਮਣੇ ਗੱਲ ਹੋਈ ਸੀ।
ਨਹੀਂ, ਪਰ ਬੜਾ ਇੱਕ ਸੋਚਣ ਵਾਲੀ ਗੱਲ ਹੈ ਕਿ ਇੱਕ 13 ਸਾਲ ਦੀ ਨਾਬਾਲਿਗ ਕੁੜੀ ਨੇ ਐਡਾ ਵੱਡਾ ਕਦਮ ਚੱਕ ਲਿਆ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਨਹੀਂ ਪਤਾ ਹਲੇ ਘਰਦਿਆਂ ਨੇ ਕਿਸੇ ਨੂੰ ਪਤਾ ਸੀ ਕਿ ਇੱਦਾਂ ਕभी ਕਈ ਨਹੀਂ ਹੋ ਸਕਦਾ ਵਾ। ਇਹ ਤਾਂ ਹੁਣ ਤੋਂ ਬਾਅਦ ਹੀ ਸਾਨੂੰ ਪਤਾ ਲੱਗੇ ਨੇ। ਹੁਣ ਕੀ ਕਹਿ ਸਕਦੇ ਆ, ਕਿਹਨੂੰ ਵੀ ਕੁਝ ਨਹੀਂ ਕਹਿ ਸਕਦੇ ਹੁਣ ਤਾਂ।
ਤੇ ਪੁਲਿਸ ਕੀ ਕਰ ਰਹੀ ਹੈ, ਗੱਲਬਾਤ ਕੀਤੀ
ਪੁਲਿਸ ਵਾਲੇ, ਸਾਰੇ ਪੁਲਿਸ ਵਾਲੇ ਨੇ ਆਪਣੇ ਸਾਰੇ ਸਪੋਰਟ ਦਿੱਤੇ ਹੋਏ ਆ, ਸਾਨੂੰ ਦਿੱਤੇ ਆ। ਕਹਿੰਦਾ ਕੋਈ ਨਹੀਂ, ਆਪਾਂ ਜੋ ਵੀ ਕਰਾਂਗੇ। ਹੁਣ ਜਦੋਂ ਪਹੁੰਚ ਗਏ, ਕਹਿੰਦਾ ਡੈੱਡ ਬੋਡੀ ਮਿਲ ਲੇਗਾ ਤਾਂ ਉਹ ਤਾਂ ਹੋਣਾ ਹੀ ਵਾ।
ਪੁਲਿਸ ਨੇ ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਪੁਲਿਸ ਨੇ ਤਾਂ ਕੀਤਾ ਕੋਈ ਨਹੀਂ, ਹੁਣ ਘਰੇ ਲੈ ਕੇ ਜਾਵਾਂਗੇ ਹੁਣ ਜਦੋਂ ਜਿਸ ਸੰਸਕਾਰ ਕਰਾ ਲਿਓ।
ਅੱਛਾ, ਤੇ ਕਿਹੜਾ ਥਾਣਾ ਹੈ?
ਸਾਡਾ ਤਾਂ ਦੁੱਗਰੀ ਥਾਣਾ ਭਾਈ।
ਦੁਗਰੀ ਥਾਣਾ।
ਹਾਂਜੀ ਸਰ।
ਠੀਕ ਹੈ। ਸੋ 13 ਸਾਲ ਦੀ ਨਾਬਾਲਿਗ ਲੜਕੀ ਨੇ ਆਪਣੀ ਜਿਹੜੀ ਕੀ ਹੈ ਜੀਵਨ ਲੀਲਾ ਸਮਾਪਤ ਕੀਤੀ। ਦੁਗਰੀ ਦੀ ਰਹਿਣ ਵਾਲੀ ਸੀਗੀ ਤੇ ਨਾਮ ਉਹਦਾ ਮੁਸਕਾਨ ਸੀਗਾ। ਇੱਕ ਨਾਬਾਲਿਗ ਕੁੜੀ ਨੇ ਆਪਣੀ ਜੀਵਨ ਲੀਲਾ ਇਸ ਤਰ੍ਹਾਂ ਜਿਹੜੀ ਕੀ ਹੈ ਸਮਾਪਤ ਕਰ ਲਈ। ਪਰਿਵਾਰਕ ਮੈਂਬਰਾਂ ਦੀ ਤੁਸੀਂ ਗੱਲਬਾਤ ਸੁਣੀ ਹੈ ਕਿ ਕੀ ਮੈਟਰ ਸੀਗਾ, ਕੀ ਮਾਮਲਾ ਸੀਗਾ। ਉੱਤੇ ਹੁਣ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਯੁਵਮ ਮੇਰੀ ਗੱਲ ਕਰ ਰਹੇ ਹਾਂ Ludhiana Live ਤੋਂ ਪੱਤਰਕਾਰ।
ਹਾਂਜੀ ਹਾਂਜੀ।
ਸਰ, ਇੱਕ 13 ਸਾਲ ਦੀ ਲੜਕੀ ਨੇ ਸੁਸਾਈਡ ਕੀਤਾ ਹੈ, ਤੁਹਾਡੇ ਧਿਆਨ ਚ ਆਉਣਾ ਮਾਮਲਾ, ਕੀ ਮਾਮਲਾ ਕੀ ਹੈ?
ਇਹ ਸਾਨੂੰ ਰਾਤ ਇੰਟੀਮੇਸ਼ਨ ਆਈ ਸੀ ਵੀ ਹਸਪੀਟਲ ਤੋਂ ਵੀ ਇੱਕ ਲੜਕੀ ਨੇ ਸੁਸਾਈਡ ਕੀਤਾ, 13 ਸਾਲ ਦੀ ਕੁੜੀ ਸੀ।
ਹਾਂਜੀ।
ਤੇ ਉਹਨੇ ਸੁਸਾਈਡ ਕੀਤਾ ਤੇ ਉਹਦੇ ਇੰਟੀਮੇਸ਼ਨ ਉਹਦੇ ਉਹਨਾਂ ਦੇ ਫਿਰ ਮਾਂ ਪਿਓ ਦੇ ਬਿਆਨ ਤੇ ਅਸੀਂ ਮਾਤਾ ਪਿਤਾ ਤੋਂ ਉਹਦੇ 75 ਦੀ ਕਾਰਵਾਈ ਕੀਤੀ। ਅਸੀਂ ਜਿਹੜੀ ਕਾਰਵਾਈ ਕੀਤੀ ਹੈ ਇਹ 109, ਪਹਿਲਾਂ 170 ਹੁੰਦੀ ਸੀ, ਹੁਣ 194 ਬੀਐਨਐਸ ਦੇ ਤੇ ਬੀਐਨਐਸਐਸ ਦੇ ਤਹਿਤ ਕਾਰਵਾਈ ਕੀਤੀ ਹੈ।
ਠੀਕ ਹੈ ਸਰ, thank you. ਜੁੜੇ ਰਹੋ Ludhiana Live ਦੇ ਨਾਲ, ਹਣੀ ਦੇ ਨਾਲ ਯੂਐਮਬੀ ਰਿਪੋਰਟ। ਧੰਨਵਾਦ।